ਕੀ ਹਾਲ ਚਾਲ ਆ ਦੋਸਤੋ? ਹੋਰ ਠੀਕ ਠਾਕ ਹੋ? ਅੱਜ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੈ। 22 ਤਰੀਕ, 6ਵਾਂ ਮਹੀਨਾ 2025, ਪਿੰਡ ਗੁੜੱਦੀ, ਜ਼ਿਲ੍ਹਾ ਮਾਨਸਾ, ਡਾਕਟਰ ਦੀ ਦੁਕਾਨ ਮੂਹਰੇ ਖੜ੍ਹਿਆ। ਮੀਂਹ ਪੈ ਰਿਹਾ ਹੈ। ਆਪਣੇ ਹੱਡੀਆਂ ਦਾ ਡਾਕਟਰ ਆ।
ਵਾਹਿਗੁਰੂ।
ਬਹੁਤ ਵਧੀਆ ਇਲਾਜ ਆ ਬੰਦੇ ਕੋਲੇ। ਢੂਹੀ ਢਾਈ ਗੋਡੇ ਦੁਖਦੇ ਹੋਣ ਤਾਂ ਦਵਾਈ ਲਿਆ ਸਕਦੇ ਹੋ। ਪਿੰਡ ਗੁੜੱਦੀ, ਜ਼ਿਲ੍ਹਾ ਮਾਨਸਾ। ਬਹੁਤ ਵਧੀਆ ਜੀ। ਉਧਰ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਮਿਹਰ ਕਰੀ ਆ ਰੱਬ ਨੇ, ਮੀਂਹ ਪਵਾਇਆ। ਬਹੁਤ ਬੁਰਾ ਹਾਲ ਸੀ ਗਰਮੀ ਨਾਲ। ਵਧੀਆ ਮੀਂਹ ਪੈ ਰਿਹਾ ਜੀ। ਰੱਬ ਨੇ ਮਿਹਰ ਕੀਤੀ ਹੈ। ਜੀਵ ਜੰਤੂ, ਪੰਛੀ ਆਦਿ ਨੂੰ ਠੰਡ ਮਹਿਸੂਸ ਹੋਊਗੀ।